ਮੈਂ ਸਬਜ਼ੀ ਮੰਡੀ ਦੇ ਕੁਝ ਭਰਾਵਾਂ ਨੂੰ ਮਿਲਿਆ ਸੀ ਲੁਧਿਆਣੇ। ਜਿਹੜਾ ਸਬਜ਼ੀ ਮੰਡੀ ਦਾ ਠੇਕਾ ਦਿੱਤਾ ਹੈ, ਉਹ ਹੁਣ 12 ਕਰੋੜ ਰੁਪਏ ਦਾ ਠੇਕਾ ਦਿੱਤਾ ਹੈ। ਪਰ ਮੈਨੂੰ ਲੱਗਦਾ ਕਿ ਇਹ ਮੰਡੀ ਬੋਰਡ ਨੂੰ ਆਪ ਆਪਰੇਟ ਕਰਨਾ ਚਾਹੀਦਾ ਸਿਸਟਮ। ਹੁਣ ਇਹਦੇ 'ਚ ਪਾਰਕਿੰਗ ਦੇ ਪੈਸੇ ਲਏ ਜਾਂਦੇ ਆ, ਫੜੀਆਂ ਦੇ ਪੈਸੇ ਲਏ ਜਾਂਦੇ ਆ, ਪਰਚੀ ਆਪਦੀ ਮਰਜ਼ੀ ਨਾਲ ਕੱਟਦੇ ਆ ਕਿੰਨੀ ਕੱਟਣੀ ਹੈ, ਕੋਈ 600 ਕੱਟਦਾ ਹੈ, ਕੋਈ 700, ਕੋਈ 1000। ਸੋ ਮੈਂ ਸਮਝਦਾ ਕਿ ਇਹਦੇ ਨਾਲ ਆਮ ਲੋਕਾਂ ਦੀ ਬੜੀ ਲੁੱਟ ਹੋ ਰਹੀ ਹੈ। ਤੇ ਆਹ ਲੋਕਾਂ ਨੂੰ ਆਉਣ ਵਾਲੇ ਸਮੇਂ 'ਚ ਆਹ ਜਿਹੜਾ ਜੰਜੂਆ ਲੱਗ ਰਿਹਾ ਤੁਹਾਡੇ ਤੇ ਟੈਕਸ ਦਾ, ਇਹਦੇ ਤੋਂ ਛੁਡਾਇਆ ਜਾਊਗਾ। ਪਤਾ ਲੱਗਿਆ ਹੈ ਕਿ MLA ਸਾਹਿਬ ਵੀ ਅੱਜ ਕੱਲ੍ਹ ਮੰਡੀਆਂ ਦੇ ਵਿੱਚ ਗੇੜਾ ਕਾਫੀ ਲਾਉਂਦੇ ਹੈ ਔਰ ਠੇਕੇਦਾਰਾਂ ਦੇ ਕਾਫੀ ਸੰਪਰਕ 'ਚ ਹੈ। ਸਾਰੀ ਸਬਜ਼ੀ ਮੰਡੀ ਵਾਲੇ ਭਰਾਵਾਂ ਨੂੰ ਬੇਨਤੀ ਹੈ ਕਿ ਕੋਈ ਨਹੀਂ, ਚਿੰਤਾ ਨਾ ਕਰੋ, 2-4 ਦਿਨ ਰਹਿ ਗਏ ਹੈ, ਉਸ ਤੋਂ ਬਾਅਦ ਮੈਂ ਇਹ ਤਮਾਮ ਜਿਹੜੇ ਹੈਗੇ ਆ ਮੁੱਦੇ, ਇਹਨਾਂ ਤੇ ਹੀ ਚਰਚਾ ਕਰਿਆ ਕਰਾਂਗਾ।
Jan Hetaishi, TRP नहीं, भरोसा आपका।
ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਹੈ? ਠੀਕ ਠਾਕ ਹੋ? ਆਸ ਕਰਦਾ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਨਾਲ ਨਾਲ ਯਾਰ ਪੱਗ ਵੀ ਠੀਕ ਕਰ ਲੈਣਾ, ਸੁਬਹ ਹੀ 5:30 ਵਜੇ ਬੰਨ੍ਹ ਲਈਦੀ ਹੈ ਤੇ ਉਸ ਤੋਂ ਬਾਅਦ ਚੱਲ ਸੋ ਚੱਲ, ਪਸੀਨੇ ਨਾਲ ਭਿੱਜ ਭੁੱਜ ਜਾਈਦਾ ਹੈ। ਚਲੋ, ਹੁਣ ਥੋੜੇ ਦਿਨ ਰਹਿ ਗਏ ਆ, ਸਾਰੇ ਤੁਸੀਂ ਲੋਕ ਮੇਰਾ ਸਾਥ ਦਿੰਦੇ ਰਹੋ। ਇੱਕ ਹੋਰ ਮੁੱਦਾ ਤੁਹਾਡੇ ਧਿਆਨ 'ਚ ਲਿਆਉਣ ਲੱਗਿਆ, ਉਹ ਮੁੱਦਾ ਹੈਗਾ ਮੰਡੀ ਬੋਰਡ ਦਾ ਮੁੱਦਾ ਹੈ। ਮੈਂ ਸਬਜ਼ੀ ਮੰਡੀ ਦੇ ਕੁਝ ਭਰਾਵਾਂ ਨੂੰ ਮਿਲਿਆ ਸੀ ਲੁਧਿਆਣੇ ਔਰ ਉਹਨਾਂ ਨੇ ਦੱਸਿਆ ਕਿ ਜਿਹੜਾ ਸਬਜ਼ੀ ਮੰਡੀ ਦਾ ਠੇਕਾ ਦਿੱਤਾ ਹੈ, ਉਹ ਹੁਣ 12 ਕਰੋੜ ਰੁਪਏ ਦਾ ਠੇਕਾ ਦਿੱਤਾ ਹੈ। ਔਰ ਜਦੋਂ 12 ਕਰੋੜ ਰੁਪਏ ਦਾ ਠੇਕਾ ਸਬਜ਼ੀ ਮੰਡੀ ਦਿੰਦੀ ਹੈ ਇਹਨਾਂ ਨੂੰ, ਠੇਕੇਦਾਰਾਂ ਨੂੰ, ਤਾਂ ਫਿਰ ਉਹਨੇ 12 ਕਰੋੜ ਚੋਂ ਉਹਨੇ ਵੀ ਪੈਸੇ ਕਮਾਉਣੇ ਆ, ਤਦ ਹੀ ਉਹ ਸਰਕਾਰ ਨੂੰ ਰੈਵਨਿਊ ਦੇਗਾ। ਮੈਂ ਰੈਵਨਿਊ ਦੇ ਖਿਲਾਫ ਨਹੀਂ ਹੈ, ਪਰ ਮੈਨੂੰ ਲੱਗਦਾ ਕਿ ਇਹ ਮੰਡੀ ਬੋਰਡ ਨੂੰ ਆਪ ਆਪਰੇਟ ਕਰਨਾ ਚਾਹੀਦਾ ਸਿਸਟਮ, ਤਾਂ ਜੋ ਲੋਕਾਂ ਦੀ ਖੱਜਲ ਖੁਆਰੀ ਠੇਕੇਦਾਰ ਸਾਹਿਬ ਵੱਲੋਂ ਜਾਂ ਆਮ ਦੂਜੇ ਬੰਦਿਆਂ ਵੱਲੋਂ ਹੋਵੇ ਨਾ। ਹੁਣ ਇਹਦੇ 'ਚ ਪਾਰਕਿੰਗ ਦੇ ਪੈਸੇ ਲਏ ਜਾਂਦੇ ਆ, ਫੜੀਆਂ ਦੇ ਪੈਸੇ ਲਏ ਜਾਂਦੇ ਆ। ਹੁਣ 100 ਰੁਪਿਆ ਪਰਚੀ ਕੱਟਦੇ ਹੁੰਦੇ ਸੀ, 1000 ਫੜੀ ਹੈ ਲੁਧਿਆਣਾ ਦੀ ਸਬਜ਼ੀ ਮੰਡੀ ਦੇ ਵਿੱਚ, ਤੇ ਹੁਣ ਉਹਦੀ ਪਰਚੀ ਆਪਦੀ ਮਰਜ਼ੀ ਨਾਲ ਕੱਟਦੇ ਆ ਕਿੰਨੀ ਕੱਟਣੀ ਹੈ, ਕੋਈ 600 ਕੱਟਦਾ ਹੈ, ਕੋਈ 700, ਕੋਈ 1000। ਸੋ ਮੈਂ ਸਮਝਦਾ ਕਿ ਇਹਦੇ ਨਾਲ ਆਮ ਲੋਕਾਂ ਦੀ ਬੜੀ ਲੁੱਟ ਹੋ ਰਹੀ ਹੈ। ਔਰ ਈਵਨ ਜਿਹੜੇ ਕੋਈ ਕਾਰ ਪਾਰਕਿੰਗ ਵਾਸਤੇ ਸਬਜ਼ੀ ਲੈਣ ਆਉਂਦੇ ਆ, ਕਾਰ ਪਾਰਕ ਕਰਦੇ, ਉਹਨਾਂ ਤੋਂ ਅੱਡ ਪੈਸੇ ਲਏ ਜਾਂਦੇ ਆ। ਸੋ ਮੈਨੂੰ ਲੱਗਦਾ ਕਿ ਇਹ ਠੇਕੇਦਾਰੀ ਜਿਹੜਾ ਸਿਸਟਮ ਹੈਗਾ, ਇਸ ਤਰ੍ਹਾਂ ਜਿਹੜਾ ਮੰਡੀ ਬੋਰਡ ਕਰਦਾ ਹੈ ਔਰ ਜਿਹਦੇ ਨਾਲ ਸਾਡੇ ਭਰਾਵਾਂ ਨੂੰ, ਕਿਉਂਕਿ ਇਹ ਲੋਅਰ ਵਿਚਾਰੇ ਗਰੀਬ ਲੋਕ ਹੈ ਜਿਹੜੇ ਸਬਜ਼ੀ ਵੇਚ ਕੇ ਆਪਦਾ ਗੁਜ਼ਾਰਾ ਕਰਦੇ ਹੈ। ਸੋ ਇਸ ਤਰ੍ਹਾਂ ਮੈਨੂੰ ਲੱਗਦਾ ਕਿ ਉਹਨਾਂ ਤੋਂ ਜੰਜੂਆ, ਮੈਂ ਕਹਾਂਗਾ, ਜਿਹੜਾ ਕਲੈਕਟ ਕੀਤਾ ਜਦੋਂ, ਅੱਛਾ, ਪਿੰਡਾਂ 'ਚ ਘੁੰਮ ਰਿਹਾ ਸੀ, ਉਹ ਨੈਟਵਰਕ ਦੀ ਪ੍ਰੋਬਲਮ ਆ ਗਈ। ਸੋ ਮੈਨੂੰ ਲੱਗਦਾ ਕਿ ਇਹ ਜੇ ਸਾਡੀ ਸਰਕਾਰ ਆਉਂਦੀ ਹੈ ਤਾਂ ਇਹ ਠੇਕੇਦਾਰੀ ਜਿਹੜਾ ਸਿਸਟਮ ਬਣਿਆ ਹੋਇਆ ਹੈ, ਇਹਦੇ ਤੇ ਮੈਨੂੰ ਲੱਗਦਾ ਕਿਤੇ ਨਾ ਕਿਤੇ ਸਾਨੂੰ ਗੰਭੀਰਤਾ ਨਾਲ ਵਿਚਾਰਨ ਦੀ ਲੋੜ ਹੈ। ਤੇ ਆਹ ਲੋਕਾਂ ਨੂੰ ਆਉਣ ਵਾਲੇ ਸਮੇਂ 'ਚ ਆਹ ਜਿਹੜਾ ਜੰਜੂਆ ਲੱਗ ਰਿਹਾ ਤੁਹਾਡੇ ਤੇ ਟੈਕਸ ਦਾ, ਇਹਦੇ ਤੋਂ ਛੁਡਾਇਆ ਜਾਊਗਾ। ਪਤਾ ਲੱਗਿਆ ਹੈ ਕਿ MLA ਸਾਹਿਬ ਵੀ ਅੱਜ ਕੱਲ੍ਹ ਮੰਡੀਆਂ ਦੇ ਵਿੱਚ ਗੇੜਾ ਕਾਫੀ ਲਾਉਂਦੇ ਹੈ ਔਰ ਠੇਕੇਦਾਰਾਂ ਦੇ ਕਾਫੀ ਸੰਪਰਕ 'ਚ ਹੈ। ਸੋ ਮੈਨੂੰ ਲੱਗਦਾ ਇਹਦੇ ਨਾਲ ਰਿਸ਼ਵਤਖੋਰੀ ਵੀ ਵੱਧਦੀ ਹੈ ਤੇ ਕੰਮ ਵੀ ਖਰਾਬ ਹੁੰਦਾ ਹੈ। ਸੋ ਮੇਰੀ ਬੇਨਤੀ ਹੈ ਆਮ ਆਦਮੀ ਪਾਰਟੀ ਦੇ ਸਰਕਾਰ ਨੂੰ ਤੇ MLA ਸਾਹਿਬਾਨਾਂ ਨੂੰ ਕਿ ਇਸ ਜੰਜੂਏ ਦੇ ਖਿਲਾਫ ਬੋਲੋ, ਤਾਂ ਜੋ ਗਰੀਬ ਭਰਾਵਾਂ ਨੂੰ ਜਿਹੜੇ ਫੜੀਆਂ ਲਾ ਕੇ ਆਪਦੀ ਸਬਜ਼ੀ ਵੇਚਣ ਵਾਲੇ ਆਏ ਹੈ, ਉਹਨਾਂ ਨੂੰ ਕਿਸੇ ਪ੍ਰਕਾਰ ਦੀ ਪਰੇਸ਼ਾਨੀ ਨਾ ਹੋ ਸਕੇ। ਔਰ ਅਗਰ ਤੁਹਾਡੀ ਗੱਲ ਨਾ ਸੁਣੀ ਗਈ ਤਾਂ ਬਾਬਾ ਸੁੱਖ ਰੱਖੇ ਸੱਚੇ ਪਾਤਸ਼ਾਹ, ਮੈਨੂੰ ਮੌਕਾ ਮਿਲੇ ਤਾਂ ਤੁਹਾਡੀ ਆਵਾਜ਼ ਮੈਂ ਬੁਲੰਦ ਕਰਾਂਗਾ ਤੇ ਆਪਾਂ ਇਹ ਜਿਹੜਾ ਜੰਜੂਆ ਹੈ, ਇਹਦੇ ਤੇ ਆਪਾਂ ਰੋਕਥਾਮ ਲਾਵਾਂਗੇ। ਤੁਹਾਡੇ ਨਾਲ ਇਸ ਗੱਲ ਦਾ ਵਾਅਦਾ ਕਰਦਾ ਹਾਂ। ਸੋ ਸਾਰੀ ਸਬਜ਼ੀ ਮੰਡੀ ਵਾਲੇ ਭਰਾਵਾਂ ਨੂੰ ਬੇਨਤੀ ਹੈ ਕਿ ਕੋਈ ਨਹੀਂ, ਚਿੰਤਾ ਨਾ ਕਰੋ, 2-4 ਦਿਨ ਰਹਿ ਗਏ ਹੈ। ਉਸ ਤੋਂ ਬਾਅਦ ਮੈਂ ਇਹ ਤਮਾਮ ਜਿਹੜੇ ਹੈਗੇ ਆ ਮੁੱਦੇ, ਇਹਨਾਂ ਤੇ ਹੀ ਚਰਚਾ ਕਰਿਆ ਕਰਾਂਗਾ ਔਰ ਤੁਹਾਡੇ ਨਾਲ ਖੜਿਆ ਕਰਾਂਗਾ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਬਈ, ਬਹੁਤ ਮਿਹਰਬਾਨੀ। ਐਂਡ ਮਿਲਦੇ ਆਂ ਕਿਸੇ ਦਿਨ, ਕੋਸ਼ਿਸ਼ ਕਰੂੰਗਾ ਸਬਜ਼ੀ ਮੰਡੀ ਆਉਣ ਦੀ ਜੇ ਆਇਆ ਗਿਆ ਤਾਂ। ਸੋ ਧਿਆਨ ਰੱਖਿਓ, ਬਹੁਤ ਬਹੁਤ ਮਿਹਰਬਾਨੀ, ਸਤਿ ਸ੍ਰੀ ਅਕਾਲ।